ਅੱਜ ਜੋ ਦੁੱਖ ਨਿਕਲੀ ਇਸ ਵੇਲੇ ਪੰਜਾਬੀ ਸਾਹਿਤਕਾਰਾਂ ਅਤੇ ਉਹਨਾਂ ਦੇ ਪੜਨ ਵਾਲਿਆਂ ਦੇ ਅਤੇ ਮਹਿਸੂਸਦਾ ਕਿਉਂਕਿ ਉਹਦੇ ਗੀਤ ਉਹਨਾਂ ਦੀ ਗ਼ਜ਼ਲਾਂ ਕਲਾਕਾਰਾਂ ਨੇ ਗਾਈਆਂ ਨੇ ਔਰ ਜੋ ਕਲਾਕਾਰਾਂ ਨੂੰ ਇਸ ਵੇਲੇ ਦੁੱਖ ਹੈ ਉਹ ਸਾਹਤ ਕੁਝ ਕਿਹਾ ਨਹੀਂ ਜਾ ਸਕਦਾ ਬੜੀ ਉਕਸੋਸ ਦੀ ਗੱਲ ਇਹ ਹੈ ਅਖੀਰਲੀ ਗੱਲ ਬਾਤ ਤੁਹਾਡੇ ਨਾਲ ਕਦੋਂ ਪਹੁੰਚਣਾ ਸੀ ਰਾਤ ਤੁਸੀਂ ਰਾਤ ਇਕੱਠੇ ਸੀਗੇ 11 ਵਜੇ ਅਸੀਂ ਖਾਣਾ ਖੋਣਾ ਖਾ ਕੇ ਮੈਨੂੰ ਗੱਡੀ ਚ ਬਿਠਾ ਕੇ ਆਪ ਗਏ ਨੇ ਸਾਡੀ ਆਪਸ ਦੇ ਵਿੱਚ ਜੱਟ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੱਗਦਾ ਸੀ ਉਹਦੋਂ ਕੋ ਸਾਡੀ ਆਪਸ ਨੇੜਤਾ ਸੀਗੀ ਰਾਤ ਬਿਲਕੁਲ ਠੀਕ ਸੀਗੇ ਬਿਲਕੁਲ ਹੀ ਅੱਛੇ ਅੱਛੇ ਭਲੇ ਬਲਕਿ ਸਾਨੂੰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਸਾਡੇ ਇੱਕ ਦੋਸਤ ਹੈ ਸੀ ਕੈਨੇਡਾ ਤੋਂ ਉਹ ਪੁੱਛਣ ਲੱਗੇ ਬੀ ਸਟੇਜਾਂ ਦੇ ਉੱਤੇ ਆਰਟਿਸਟ ਜਿਹੜਾ ਉਚਾਰਨ ਹੈ ਉਹ ਗਲਤ ਬੰਦ ਕਿਉਂ ਕਰੇ ਜ਼ਰੂਰ ਨੂੰ ਜ਼ਰੂਰਤ ਕਹਿਣਾ ਹੈ ਜੀ ਤੇ ਦਰਵਾਜ਼ੇ ਨੂੰ ਦਰਵਾਜਾ ਕਹਿਣਾ ਉਹ ਫਿਰ ਸਾਨੂੰ ਫਾਤਰ ਸਾਹਿਬ ਸੁਣਾਉਣ ਲੱਗੇ ਕਿ ਕਈ ਜਗ੍ਹਾ ਅਸੀਆਂ ਹੁੰਦੀਆਂ ਨੇ ਜਿੱਥੇ ਜਿਹੜਾ ਜ਼ੋਰ ਪਹਿਣਾ ਚਾਹੀਦਾ ਉਹ ਇਸ ਕਰਕੇ ਜਿਮਾੜੇ ਮਿੱਟਾ ਗਲਤ ਵੀ ਹੈ ਨਾ ਪਰ ਉਹਦਾ ਅਰਥ ਸਹੀ ਨਿਕਲ ਜਾਂਦਾ ਸਾਨੂੰ ਬੜੀ ਦੇਰ ਤੱਕ ਗੱਲਾਂ ਔਰ ਮੈਂ ਬਲਕੇ ਇੱਕ ਗੱਲ ਕਹੀ ਲਗਾ ਫਾਤਰ ਸਾਹਿਬ ਇਸ ਕਿਸਮ ਦੇ ਮਹਿਫਿਲ ਕਿਉਂਕਿ ਸਲੀਲਾ ਵੀ ਜੀ ਸੀ ਕਿ ਅਜੀ ਮੁੰਡਾ ਪੀਟਰ ਸੀਗਾ ਹੋਰ ਕਈ ਬੰਦੇ ਬੈਠੇ ਸੀ ਸਾਰੇ ਸਾਹਿਤਕਾਰ ਸੀਗੇ ਤੇ ਉਹ ਕੈਨੇਡਾ ਤੋਂ ਜਿਹੜੇ ਆਏ ਹੋਏ ਨੇ ਉਹਨਾਂ ਦਾ ਉੱਥੇ ਚੈਨਲ ਚੱਲਦਾ ਜੀ ਹੈ ਜੀ ਕਿੰਨੇ ਕੁ ਘੰਟੇ ਤੁਸੀਂ ਇਕੱਠੇ ਸੀਗੇ ਅਸੀਂ तकरीबन ਘੰਟਾ ਡੇਢ ਕੰਟੇ ਬੈਠੇ ਰਹੇ ਹਾਂ ਇੱਥੇ ਘਰ ਦੇ ਵਿੱਚ ਨਾ ਜੀ ਨਾ ਇੱਥੇ ਮਤਲਬ ਆਪੂ ਸਾਡੇ ਦੋਸਤ ਦਾ ਇੱਕ ਹੋਟਲ ਹੈ ਬੁਲ੍ਹਾਪੁਰ ਉੱਥੇ ਬੈਠੇ ਸੀ ਸਦੀਕ ਸਾਹਿਬ ਜਦੋਂ ਪਤਾ ਲੱਗਿਆ ਕਿ ਸਾਡੇ ਇਹਨੂੰ ਨਹੀਂ ਰਹੇ ਔਰ ਰਾਤ ਨੂੰ ਤੁਹਾਡੀ ਮੁਲਾਕਾਤ ਹੋਈ ਸੀ ਤਾਂ ਸਦੀਕ ਸਾਹਿਬ ਸਭ ਤੋਂ ਪਹਿਲਾਂ ਕੀ ਯਾਦ ਆਇਆ ਔਰ ਕੀ ਯਾਦਾਂ ਸੀਗੀਆਂ ਮਤਲਬ ਸੱਚੀ ਗੱਲ ਦੱਸ ਦਾਂ ਕਿ ਮੈਂ ਹਰ ਵੀ ਕਰ ਚੁਆ ਇਹਨਾ ਮੁਸ਼ਕਲ ਨਿਕਲੇ ਕਿਉਂਕਿ ਰਾਤ ਹੀ ਅਸੀਂ ਫੋਟ ਕਿੱਥੇ ਗਿਆ ਅਫਲਾਇ ਮੈਨੂੰ ਗਰਾ ਮੈਂ ਤਾਂ ਹੈਰਾਨ ਹ ਇਹ ਬੰਦੇ ਵਿੱਚ ਹੈ ਕੀ ਕੁਝ ਵੀ ਨਹੀਂ ਹੈ ਬਹੁਤ ਕਈ ਵਾਰੀ ਜਿਹੜਾ ਕੁਝ ਨਹੀਂ ਸੋਚੀਦਾਂ ਨਾ ਹਾਂ ਵਾਕਈ ਗੋ ਹੈ ਜੀ ਫੋਟੋਆਂ ਤੇ ਇੱਕ ਸਾਹ ਦਿਖਾ ਰਹੇ ਹੋ ਰਾਤ ਦੀਆਂ ਫੋਟੋਆਂ ਨੇ ਤੇ ਦੇਖ ਰਾਤ ਦੀ ਫੋਟੋ ਹੈ ਮੈਂ ਇਹਦਾ ਖੁਸ਼ਕਿਸਮਤ ਹੈ ਇੱਕ ਵੀ ਕੈਮਰੇ ਹਾਈ ਵੀਰੇ ਵਰ ਚ ਕੈਮਰਾ ਚਲਦਾ ਹੈ ਉਹ ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ ਜੀ ਸਦੀਕ ਨਾਲ ਮੇਰੀ ਇਕੱਲੇ ਦੀ ਫੋਟੋ ਖਿੱਚ ਲਈ ਅੱਛੀ ਉੱਤੇ ਕਿੰਨੇ ਬੰਦੇ ਸੀਗੇ ਜਿਵੇਂ ਸਾਰੇ ਜਿਹੜੇ ਸਾਹਮਣੇ ਜਨਾਬ ਅਕੀਲ ਸਾਹਿਬ ਸਾਹਮਣੇ ਦਿਖਾਓ ਸਦੀਕ ਸਾਹਿਬ ਸਾਹਮਣੇ ਦਿਖਾਓ ਕੀ ਕਿਹਾ ਜਾ ਸਕਦਾ ਅੱਛਾ ਰਾਤ ਦੀ ਫੋਟੋ ਤੁਹਾਡੀ ਬਿਲਕੁਲ ਰਾਤ ਦੇ 11 ਵਜੇ ਦੀ ਹੈ ਸਦੀਕ ਸਾਹਿਬ ਅੱਖਾਂ 'ਚ ਹੁਣ ਵੀ ਪਾਣੀ ਹੈ ਤੇ ਹੁਣ ਵੀ ਸਦਮੇ ਦੇ ਵਿੱਚ ਲੱਗ ਰਹੇ ਹਾਂ ਔਰ ਕਾਫੀ ਮਾਇੂਸੀ ਚਿਹਰੇ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹਾਂ ਕੀ ਗੱਲਾਂ ਯਾਦ ਆ ਰਹੀਆਂ ਨੇ ਅੱਖਾਂ ਦੇ ਵਿੱਚ ਪਾਣੀ ਵੀ ਆ ਰਿਹਾ ਹੈ ਮੈਂ ਗੱਲ ਇਹ ਹੈ ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਆ ਸਮਾਂ ਪਿਆ ਹੁੰਦਾ ਨਾ ਤੇ ਸ਼ਾਇਦ ਇੰਨਾ ਕੁਝ ਇੰਨਾ ਦਰਦਨਾ ਹੁੰਦਾ ਕਿਉਂਕਿ ਬੰਦੇ ਬੰਦੇ ਨੇ ਤਾਂ ਜਾਣਾ ਹੀ ਜਾਣਾ ਅਦਰ ਸਾਰੇ ਜਣੇ ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਕੋਈ ਇਬੀ ਹੈ ਨਹੀਂ ਵੀ ਕਿਸ ਦਾ ਸਿਰ ਦੁਖਦਾ ਹੋਵੇ ਕਿਸ ਦਾ ਟੇਢਾ ਦੁਖਦਾ ਹੋਵੇ ਅੱਛਾ ਜਦੋਂ ਘਰ ਪਹੁੰਚੇ ਤੁਸੀਂ ਆਪੋ ਆਪਣੇ ਫਿਰ ਤੁਹਾਡੀ ਆਪਸ ਵਿੱਚ ਕੋਈ ਗੱਲਬਾਤ ਹੋਈ ਨਹੀਂ ਫਿਰ ਨਹੀਂ ਕੋਈ ਗੱਲ ਹੋਈ ਹੈ ਕਿਉਂਕਿ ਰਾਤ ਦੇ 11:00 ਵਜੇ ਗਈ ਸੀ ਉਹਨੇ 11:00 ਵਜੇ ਸੌਣ ਲੱਗੇ ਹੈ ਜੀ ਆ ਕੇ ਸੌਣੇ ਸੀਗਾ ਆ ਤਾਂ ਮੈਨੂੰ ਸਵੇਰੇ ਉਹ ਨਿਊਜ਼ 18 ਨਿਊਜ਼ 18 ਉਥੋਂ ਦੇ ਲਕਟਾਰੀਆਂ ਨੇ ਸ਼ਬਦ ਮੈਨੂੰ ਫੋਨ ਕੀਤਾ ਦਸਨੀਕ ਸਾਹਿਬ ਆ ਹੋ ਗਿਆ ਮੈਂ ਤਾਂ ਸੁਣ ਕੇ ਇੰਨਾ ਹੈਰਾਨ ਔਰ ਪਰੇਸ਼ਾਨ ਹੋਇਆ ਮੈਂ ਆਪਣੇ ਬੱਚਿਆਂ ਨੂੰ ਦਿਖੋ ਨਾ ਉਹ ਫੋਟੋਆਂ ਦੇਖੀ ਜਾਂਦੇ ਨੇ ਹੈ ਜੀ ਉਹ ਦੇਖਦੇ ਕਾਰਨ ਬਈ ਅੱਛਾ ਜਿਹਾ ਜੀ ਇਰਾਦ ਦੀ ਗੱਲ ਮੈਂ ਕਹਿੰਦਾ ਰਾਤੀ ਮੈਂ 11:00 ਵਜੇ ਇੱਕ ਪੁਣੀ ਕਰਨ ਦੀ ਗੱਲ ਨੇ ਮਤਲਬ ਕੀ ਕੀ ਕਹਾ ਜਾ ਸਕਦਾ ਇਹ ਕੁਝ ਗੱਲਾਂ ਕੁਝ ਲੇਖ ਕੁਝ ਸ਼ਬਦ ਯਾਦ ਨੇ ਉਹਨਾਂ ਦੀਆਂ ਲਾਈਨਾਂ ਕੁਝ ਨਹੀਂ ਮੈਂ ਮੈਂ ਅੱਜ ਦੱਸਦਾ ਬਈ ਬਹੁਤ ਸਾਰੇ ਕਲਾਕਾਰ ਨੇ ਉਹਨੂੰ ਗਾਇਆ ਲੇਕਿਨ ਕਿਉਂਕਿ ਮੇਰਾ ਫੀਲਡ ਹੋਰ ਸੀ ਗਜ਼ਲ ਦਾ ਫੀਲਡ ਨਹੀਂ ਸੀ ਮੇਰਾ ਹਾਂਜੀ ਤੇ ਨਾ ਹੀ ਮੇਰਾ ਕਵਿਤਾਵਾਂ ਦਾ ਫੀਲਡ ਸੀਗਾ ਮੇਰਾ ਦੁਗਣੇ ਦਾ ਫੀਲਡ ਸੀਗਾ ਮੈਂ ਕਦੇ ਗਾਇਆ ਨਹੀਂ ਹੈ ਲੇਕਿਨ ਮੈਨੂੰ ਇੱਕ ਗੱਲ ਚੇਤੇ ਕਦੀ ਤੁਸੀਂ ਕਿਹਾ ਹੋਵੇ ਕਿ ਮੇਰੇ ਵਾਸਤੇ ਵੀ ਕੁਝ ਲਿਖ ਦਿਓ ਮੈਂ ਜੋ ਸਟੇਜ ਤੇ ਪਰਫਾਰਮ ਕਰਾਂ ਮੈਂ ਬੇਨਤੀ ਕਰਦਾ ਇੱਕ ਵਾਰੀ ਦੀ ਗੱਲ ਹੈ ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਨਮਨ ਨਮਨ ਲੱਗਣ ਲੱਗਿਆ ਤੇ ਸਾਨੂੰ ਆਰਡਰ ਹੋਇਆ ਸਾਰੇ ਕਲਾਕਾਰ ਨੂੰ ਤੇ ਪ੍ਰੋਫੈਸਰ ਸਾਹਿਬ ਦੀ ਚੀਜ਼ਾਂ ਤਿਆਰ ਕਰੋ ਜੀ ਉਹਦੇ ਵਿੱਚ ਮੈਂ ਇੱਕ ਗੀਤ ਤਿਆਰ ਕੀਤਾ ਭਾਰਤ ਹੈ ਵਾਂਗ ਮੁੰਦਰੀ ਵਿੱਚ ਲੱਗ ਪੰਜਾਬ ਦਾ ਮੈਂ ਅਸੈਂਬਲੀ 'ਚ ਵੀ ਗਿਆ ਸੀ ਤੇ ਉਹ ਗਾ ਕੇ ਨਾ ਫਿਰ ਮੈਨੂੰ ਇਹਨਾਂ ਨੇ ਐਡੀ ਹਲਾਸ਼ੇਰੀ ਦਿੱਤੀ ਨਾ ਕਹਿੰਦੇ ਸਦੀਕ ਜੀ ਮੈਂ ਸੋਚਦਾ ਸੀਗਾ ਵੀ ਹਲਕੇ ਫੁਲਕੇ ਗੀਤ ਗਾਉਣ ਵਾਲੇ ਤੂੰ ਵੀ ਤੇ ਗਾਉਣ ਵਾਲੇ ਇਹ ਪ੍ਰੋਫੈਸਰ ਮੋਹਨ ਸਿੰਘ ਦੇ ਕਵਿਤਾ ਦੇ ਨਾਲ ਉਹਨਾਂ ਦੇ ਗੀਤਾਂ ਦੇ ਨਾਲ न्याय भी कर सकले हो कि नहीं जी पर जो तू सि गाया जो तू कंपोजिशन की थी बहुत ही बढ़िया चलो इननेच बंदे दा हौसला बढ़ जाता, और वो छोटे-मोटे बंदे नहीं सी पारखू सी सब कुछ सीखे। उड़की सीखे। सीखे। ना सी के बस उनकी रसी उनका ओरा किस तरह दा सी जब ओना बंदे सी कहीं पानी आ रहा है, चलो कोई बात बिल्कुल सब्सक्राइब टू वन इंडिया चैनल एंड नेवर मिस एन अपडेट